ਹਸਪਤਾਲ ਵਿਚ ਕੈਦੀ ਦੀ ਗਈ ਜਾਨ, ਪਰਿਵਾਰ ਨੇ ਚੁੱਕੇ ਪ੍ਰਸ਼ਾਸਨ ਤੇ ਸਵਾਲ। ਜ਼ਿਲ੍ਹਾ ਜਲੰਧਰ ਦੇ ਪਿੰਡ ਕਬੂਲਪੁਰ ਨਿਵਾਸੀ ਧਰਮਦਾਸ 76 ਸਾਲਾਂ, ਜਿਹੜੇ ਕਿ ਪਿਛਲੇ ਕੁੱਝ ਸਾਲਾਂ ਤੋਂ ਜੇਲ੍ਹ ਵਿੱਚ ਸਨ, ਖਰਾਬ ਸਿਹਤ ਕਾਰਨ ਅੰਮ੍ਰਿਤਸਰ ਦੇ ਗੁਰੂ ਨਾਨਕ ਹਸਪਤਾਲ ਵਿੱਚ ਲਿਆਂਦਾ ਗਿਆ ਸੀ, ਜਿਸ ਦੀ ਇਲਾਜ ਦੌਰਾਨ ਹਸਪਤਾਲ ਵਿੱਚ ਮੌਤ ਹੋ ਗਈ, ਜਿਸ ਦੇ ਬਾਅਦ ਪਰਿਵਾਰ ਵੱਲੋਂ ਪ੍ਰਸ਼ਾਸਨ ਤੇ ਤਿੱਖੇ ਸਵਾਲ ਚੁੱਕੇ ਗਏ। ਤੁਸੀਂ ਦੇਖ ਰਹੇ ਹੋ ਅੰਮ੍ਰਿਤਸਰ ਤੋਂ ਪੱਤਰਕਾਰ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਖਾਸ ਰਿਪੋਰਟ।
ਮਾੜੀ ਮੋਟੀ ਹੋਈ ਸੀ ਅੱਜ ਤੋਂ 2 ਸਾਲ ਪਹਿਲਾਂ ਦੀ। 23-24 ਦਾ ਪਰਚਾ ਇਹਨੇ ਕੀਤਾ ਸੀਗਾ, ਹੈਂ। ਤੇ ਪਰ ਇਹਨਾਂ ਦੇ ਅਸੀਂ ਵਿੱਚ
ਹਾਂਜੀ ਭਾਜੀ, ਤੁਹਾਡਾ ਨਾਮ ਦੱਸੋ ਤੇ ਤੁਹਾਡਾ ਕੀ ਰਿਲੇਸ਼ਨ ਹੈਗਾ ਸੀ ਇਹਨਾਂ ਨੂੰ?
ਮੇਰੇ ਫਾਦਰ ਸਾਹਿਬ ਸੀਗੇ ਜੀ, ਤੇ ਮੈਂ ਤਾਂ ਬਾਹਰ ਸੀਗਾ ਜੀ, ਤੇ ਉਹਨਾਂ ਨੂੰ ਨਜਾਇਜ਼ ਕੇਸ 'ਚ ਫਸਾਇਆ ਗਿਆ, ਜੋ ਤਕਰੀਬਨ 2 ਸਾਲ ਤੋਂ ਇਸ ਟਾਈਮ ਕਸਟਡੀ 'ਚ ਸੀਗੇ, ਲੇਕਿਨ ਕੋਈ ਇੱਦਾਂ ਦੀ ਗੱਲਬਾਤ ਨਹੀਂ ਕੀਤੀ ਹੈ ਨਾ, ਤੇ ਧਾਰਾ ਜਿਹੜੀਆਂ ਸੀਗੀਆਂ ਸਾਰੀਆਂ ਝੂਠੀਆਂ ਲਾਈਆਂ ਗਈਆਂ। ਧਾਰਾ ਪਹਿਲਾਂ ਨਾਰਮਲ ਸੀਗੀਆਂ, ਉਹਨੂੰ ਸਟੈਪ ਬਾਈ ਸਟੈਪ ਪਤਾ ਨਹੀਂ ਕਿਹੜੇ ਹਿਸਾਬ ਨਾਲ ਵਧਾਉਂਦੇ ਗਏ, ਵਧਾਉਂਦੇ ਗਏ, ਤੇ ਝੂਠਾ ਕੇਸ ਕਤਲ ਦਾ ਪਾ ਦਿੱਤਾ ਜੀ। ਬਲਕਿ ਜਿਨ੍ਹਾਂ ਦੀ ਡੈਥ ਹੋਈ ਆ, ਉਹ 16 ਦਿਨਾਂ ਬਾਅਦ ਮੁੱਕਦੀ ਆ ਜੀ। ਨਾਰਮਲ ਲੜਾਈ ਹੋਈ ਆ, ਨਾ ਉਹਦੇ ਕੋਈ ਸੱਟ ਸੀਗੀ, ਨਾ ਕੋਈ ਹੋਰ। ਆਰਾਮ ਨਾਲ ਉਹ ਚੱਲ ਕੇ ਘਰ ਨੂੰ ਵੀ ਗਈ ਆਪਣੇ।
ਕਿਹੜੀ ਜਗ੍ਹਾ ਤੇ ਲੜਾਈ ਹੋਈ ਸੀ?
ਕਬੂਲਪੁਰ ਜੀ, ਜਲੰਧਰ।
ਕਿੰਨੀ ਦੇਰ ਪਹਿਲੇ ਹੋਈ ਸੀ?
2023 ਚ ਜੀ।
ਤੇ ਉਹ ਇਸ ਟਾਈਮ ਬਾਹਰ ਗਏ ਜਿਨ੍ਹਾਂ ਨਾਲ ਲੜਾਈ ਹੋਈ ਸੀ?
ਉਹ ਕਬੂਲਪੁਰ ਹੀ ਹੈ ਜੀ। ਹਾਂਜੀ।
ਤੇ ਹੁਣ ਜਦੋਂ ਡੈਥ ਹੋਈ ਹੈ, ਕਿੱਥੇ ਹੋਈ ਹੈ ਇਹਨਾਂ ਦੀ? ਹਸਪੀਟਲ 'ਚ ਹੋਈ ਹੈ ਕਿ ਪੁਲਿਸ ਦੇ ਅੰਡਰ ਹੋਈ ਹੈ?
ਇਹ ਹਸਪੀਟਲ ਹੋਈ ਆ ਅੰਮ੍ਰਿਤਸਰ ਜੀ, ਗੁਰੂ ਨਾਨਕ ਦੇਵ ਜੀ ਹਸਪੀਟਲ। ਲੇਕਿਨ ਡੈਡੀ ਹੁਣੀ ਆਪ ਸਰੈਂਡਰ ਕੀਤਾ ਸੀਗਾ, ਠੀਕ ਨਹੀਂ, ਉਹਨਾਂ ਨੂੰ ਕਾਨੂੰਨ ਤੇ ਪੂਰਾ ਭਰੋਸਾ ਸੀਗਾ ਵੀ ਸਾਨੂੰ ਇਨਸਾਫ ਮਿਲੂਗਾ, ਲੇਕਿਨ ਸਾਨੂੰ ਇਨਸਾਫ ਨਹੀਂ ਮਿਲਿਆ ਜੀ।
ਹਸਪੀਟਲ ਤੁਹਾਨੂੰ ਕਿਹਨਾਂ ਨੇ ਭੇਜਿਆ?
ਜੇਲ੍ਹ ਵੱਲੋਂ ਜੀ। ਠੀਕ ਨੀ, ਸਾਨੂੰ ਜੇਲ੍ਹ ਨੇ ਇਤਲਾਹ ਕੀਤਾ ਸੀ, ਫੇਰ ਇੱਥੇ ਪਹੁੰਚੇ। ਅਸੀਂ ਐਪਲੀਕੇਸ਼ਨਾਂ ਵੀ ਪਾਈਆਂ ਸੀਗੀਆਂ ਵੀ ਅਸੀਂ ਪ੍ਰਾਈਵੇਟ ਇਲਾਜ ਕਰਾਉਣਾ ਚਾਹੁੰਦੇ ਆ, ਡੈਡੀ ਅੰਦਰ ਠੀਕ ਨਹੀਂ, ਲੇਕਿਨ ਸਾਡੀ ਅੱਗੇ ਤੋਂ ਅੱਗੇ ਤਰੀਕ ਵਧਾਉਂਦੇ ਗਏ, ਲੇਕਿਨ ਸਾਨੂੰ ਡੈਡੀ ਹੁਣਾਂ ਨੂੰ ਨਾ ਇਲਾਜ ਕਰਾਉਣ ਨੂੰ ਨਹੀਂ ਬਾਹਰ ਘੱਲਿਆ ਗਿਆ।
ਦੀ ਲੜਾਈ ਹੋਈ ਸੀਗੀ। ਚਲੋ 23-24 ਦਾ ਪਰਚਾ ਬਣਿਆ ਸੀਗਾ, ਪਰ ਇਨੀ ਹੈ ਨਾ ਬਾਅਦ ਚ ਉਹ ਆਪਣੀ ਬਿਮਾਰੀ ਦੇ ਨਾਲ ਮੁੱਕ ਗਈ। ਉਹਨੂੰ ਹਾਰਟ ਅਟੈਕ ਹੋਈ ਆ, ਘਰੋਂ ਬਰਸੋਣੀ ਗਈ ਆ ਉਹ, ਸਾਰਿਆਂ ਨੇ ਦੇਖਿਆ ਵੀ ਉਹਨੂੰ ਜਾਂਦੀ ਨੂੰ। ਸਾਡੇ ਕੋਲ ਵੀਡੀਓ ਸੀ, ਸਾਡੇ ਕੋਲ ਸਾਰਾ ਕੁਝ ਸੀਗਾ, ਪਰ ਅਸੀਂ ਇਨਕੁਆਰੀ ਪਾਈ ਸੀ। ਸਾਡੀ ਇਨਕੁਆਰੀ ਤੇ ਅੱਜ ਤੱਕ ਸਾਨੂੰ ਕੁਛ ਵੀ ਨਹੀਂ ਪਤਾ ਵੀ ਉਹਦੇ ਤੇ ਕੀ ਹੋਇਆ ਜਾਂ ਕੀ ਨਹੀਂ ਹੋਇਆ, ਸਾਨੂੰ ਕੁਛ ਨਹੀਂ ਪਤਾ। ਤੇ ਬਾਅਦ ਚ ਜੀ ਤੇ ਜਾ ਕੇ 16 ਦਿਨੀ ਮੁੱਕ ਜਾਂਦੀ ਆ ਉਹ, ਮੁੱਕ ਜਾਂਦੀ। ਬਾਅਦ ਚ ਇਹਨੇ ਕਹਿੰਦੇ ਜੀ ਨਹੀਂ, ਧਾਰਾ ਵਧਾ ਵਧਾ ਕੇ, ਵਧਾ ਵਧਾ ਕੇ ਕਤਲ ਦਾ ਸਾਡੇ ਤੇ ਕੇਸ ਪਾਤਾ। ਸਿਰਫ 23-24 ਦੀ ਲੜਾਈ ਸੀਗੀ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਹੋਰ ਕੁਛ ਨਹੀਂ ਸਾਨੂੰ ਚਾਹੀਦਾ। ਅੱਜ ਮੇਰੇ ਡੈਡੀ ਦੀ ਡੈਥ ਹੋ ਗਈ ਆ, ਹੈ ਉਹਦੀ ਇਨਕੁਆਰੀ ਦੁਬਾਰਾ ਹੋਣੀ ਚਾਹੀਦੀ ਆ। ਇਨਕੁਆਰੀ ਪਾਓ ਤੁਸੀਂ ਕੇਸ ਦੀ, ਕੇਸ ਦੀ ਇਨਕੁਆਰੀ ਦੁਬਾਰਾ ਹੋਣੀ ਚਾਹੀਦੀ। ਸਾਨੂੰ ਇਨਸਾਫ ਚਾਹੀਦਾ ਬਸ। ਸਾਨੂੰ ਕੈਮਰੇ ਉਹਨਾਂ ਦੇ ਲੱਗੇ ਹੋ ਸੀਗੇ, ਕਿਸੇ ਨੇ ਕੋਈ ਇਨਕੁਆਰੀ ਨਹੀਂ ਕੀਤੀ ਹੈਗੀ ਉਹਦੀ, ਕੁਛ ਵੀ ਨਹੀਂ ਕੀਤਾ ਹੈ।
ਮੰਗ ਕੀ ਕਰਦੇ ਹੋ?
ਮੰਗ ਅਸੀਂ ਇਹ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਕੇਸ ਦੀ ਦੁਬਾਰਾ ਇਨਕੁਆਰੀ ਹੋਣੀ ਚਾਹੀਦੀ ਆ।
ਤੁਹਾਡਾ ਕੇਸ ਕਿਹੜੇ ਸ਼ਹਿਰ 'ਚ ਹੈਗਾ ਸੀ?
ਜਲੰਧਰ, ਜਲੰਧਰ ਸ਼ਹਿਰ 'ਚ ਆ। ਮਕਸੂਦ ਸਾਨੂੰ ਚੌਂਕੀ, ਮਕਸੂਦਾ ਚੌਂਕੀ ਲੱਗਦੀ ਆ, ਮਕਸੂਦਾ ਚੌਂਕੀ ਲੱਗਦੀ ਸਾਨੂੰ। ਜਲੰਧਰ ਵਿੱਚ ਸਾਡਾ ਸੈਸ਼ਨ ਦੇ ਵਿੱਚ ਕੇਸ ਚੱਲਦਾ ਪਿਆ ਆ। ਹਾਂਜੀ, ਤੇ ਅੱਜ ਸਾਨੂੰ ਮੇਰੇ ਅੱਜ ਡੈਡੀ ਦੀ ਡੈਥ ਹੋ ਗਈ ਆ। ਉਹਨਾਂ ਦੀ ਨਜਾਇਜ਼ ਸਾਡੇ ਤੇ ਕੇਸ ਪਾਇਆ, ਨਜਾਇਜ਼ ਸਾਰਾ ਕੁਝ ਕੀਤਾ। ਅਸੀਂ ਉਹਨੇ 2 ਸਾਲ ਹੋ ਗਏ ਅੰਦਰ ਉਹਨਾਂ ਨੂੰ ਸਜ਼ਾ ਭੁਗਤਦਿਆਂ ਨੂੰ, ਹੈਂ। ਅੱਜ ਪਰ ਸਾਨੂੰ ਹਾਲੇ ਤੱਕ ਕੋਈ ਇਨਸਾਫ ਨਹੀਂ ਮਿਲਿਆ। ਮੈਂ ਦਰ ਦਰ ਧੱਕੇ ਖਾਧੇ, ਸਾਰੇ ਪਾਸੇ ਮੈਂ ਫਿਰੀ ਆ।
ਡੈਥ ਉਹਨਾਂ ਦੀ ਕਿੱਥੇ ਹੋਈ ਹੈ? ਪੁਲਿਸ ਹਿਰਾਸਤ ਦੇ ਵਿੱਚ ਹੋਈ ਕਿ ਜ਼ਮਾਨਤ ਦੇ ਬਾਹਰ ਹੈਗੇ ਸੀ?
ਜ਼ਮਾਨਤ ਨਹੀਂ ਹਾਲੇ ਹੋਈ ਸੀ, ਜ਼ਮਾਨਤ ਹੋਣ ਹੀ ਨਹੀਂ ਸੀ ਦਿੰਦੇ। ਆਪਣੇ ਇੱਥੇ ਸਿਵਲ ਹਸਪਤਾਲ ਇੱਥੇ ਹੋਈ ਆ, ਆਪਣੇ ਗੁਰੂ ਨਾਨਕ ਹਸਪਤਾਲ ਅੰਮ੍ਰਿਤਸਰ।
ਇਹ ਕਪੂਰਥਲੇ ਤੋਂ ਗੁਰੂ ਨਾਨਕ ਹਸਪੀਟਲ ਕਿੰਨੇ ਰੈਫਰ ਕੀਤਾ ਉਹਨਾਂ ਨੂੰ, ਕਿੰਨੇ ਭੇਜਿਆ?
ਉੱਥੋਂ ਹਸਪੀਟਲ ਵਾਲਿਆਂ ਨੇ। ਉੱਥੇ ਡੈਡੀ ਸਾਡੇ ਹਸਪੀਟਲ 'ਚ ਸੀਗੇ ਐਡਮਿਟ, ਅੱਜ ਤੋਂ 6-7 ਮਹੀਨੇ ਪਹਿਲਾਂ ਦੇ ਹੀ।
ਕਿਹੜੀ ਜਗ੍ਹਾ ਤੇ?
ਕਪੂਰਥਲਾ ਜੇਲ੍ਹ ਦੇ ਵਿੱਚ। ਤੇ ਉੱਥੋਂ ਨਹੀਂ ਫਿਰ ਇੱਥੇ ਜਦੋਂ ਜ਼ਿਆਦਾ ਹੋ ਗਏ, ਸਾਡੇ ਡੈਡੀ ਕਹਿੰਦੇ ਰਹੇ ਸਾਨੂੰ, ਮੈਂ ਠੀਕ ਨਹੀਂ ਅੰਦਰ। ਅਸੀਂ ਪਰ ਇਹ ਉਹਨਾਂ ਨੂੰ ਕਿੱਦਾਂ ਬਾਹਰ ਕਢਾ ਸਕਦੇ ਸੀ? ਅਸੀਂ ਵਕੀਲਾਂ ਰਾਹੀਂ ਐਪਲੀਕੇਸ਼ਨਾਂ ਬਹੁਤ ਪਾਈਆਂ, ਪਰ ਸਾਡੀ ਕਿਤੇ ਸੁਣਵਾਈ ਨਹੀਂ ਹੋਈ, ਕਿਤੇ ਨਹੀਂ ਸੁਣਵਾਈ ਹੋਈ। ਅਸੀਂ ਕਿਹਾ ਅਸੀਂ ਇਲਾਜ ਕਰਾਉਣਾ, ਉਹਨਾਂ ਦਾ ਇਲਾਜ ਕਰਾਉਣਾ, ਪਰ ਜ਼ਮਾਨਤ ਵੀ ਲਾਈ ਸੀ ਅਸੀਂ ਪਿਛਲੇ ਸਾਲ, ਸਾਡੀ ਜ਼ਮਾਨਤ ਨਹੀਂ ਹੋਈ ਸੀਗੀ। ਹੁਣ ਮੰਮੀ ਦੀ ਲਾਈ ਸੀ ਜ਼ਮਾਨਤ ਮੈਡੀਕਲ ਬੇਸ ਤੇ ਹਾਈ ਕੋਰਟ 28, ਪਿਛਲੇ ਮਹੀਨੇ ਦੀ 28 ਤਰੀਕ ਨੂੰ ਉਹ ਵੀ ਡਿਸਮਿਸ ਹੋ ਗਈ ਆ। ਮੇਰੀ ਮੰਮੀ ਵੀ ਅੰਦਰ ਆ ਜੇਲ੍ਹ ਦੇ, ਉਹ ਵੀ ਨਹੀਂ ਠੀਕ ਰਹਿੰਦੇ ਹੈਗੇ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਦਵਾ।